ਕਿਤਾਬ bipran ki reet ton Sach da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana, ਚੌਥੇ ਕਾਂਡ ਦਾ 18ਵਾਂ ਭਾਗ ਮਨੁੱਖਾ ਦੇਹ ਅਤੇ ਜਰ ਬੁਢੇਪਾ ਅਤੇ 19ਵਾਂ ਭਾਗ ਇਸ ਦੇਹੀ ਕੋ ਸਿਮਰੇ ਦੇਵ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ, ਕੋਠੇ ਮੰਡਪ ਮਾੜੀਆਂ ਲਾਏ ਬੈਠੇ ਕਰ ਪਾਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੁੱਝਣ ਨਾਹੀ ਹਾਰਿਆ, ਕਰ ਫੁਰਮਾਇਸ਼ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ, ਜਰ ਆਈ ਜੋਬਨ ਹਾਰਿਆ। ਪੰਨਾ 472। ਅਰਥ, ਜਿਨ੍ਹਾਂ ਪਾਸ ਕਾਠੀਆਂ ਸਮੇਤ ਭਾਵ ਸਦਾ ਤਿਆਰ ਬਰ ਤਿਆਰ ਘੋੜੇ ਹਵਾ ਵਰਗੀ ਤਿੱਖੀ ਚਾਲ ਵਾਲੇ ਹੁੰਦੇ ਹਨ, ਜੋ ਆਪਣੇ ਹਰਮਾਂ ਨੂੰ ਕਈ ਰੰਗਾਂ ਨਾਲ ਸਜਾਉਂਦੇ ਹਨ, ਜੋ ਮਨੁੱਖ ਕੋਠੇ ਮਹਿਲ ਮਾੜੀਆਂ ਆਦਿਕ ਪਸਾਰੇ ਪਸਾਰ ਕੇ ਹੰਕਾਰੀ ਹੋਏ ਬੈਠੇ ਹਨ, ਜੋ ਮਨੁੱਖ ਮਨ ਮੰਗੀਆਂ ਰੰਗ ਰਲੀਆਂ ਮਾਣਦੇ ਹਨ ਪਰ ਪ੍ਰਭੂ ਨੂੰ ਨਹੀਂ ਪਛਾਣਦੇ, ਉਹ ਆਪਣਾ ਮਨੁੱਖਾ ਜਨਮ ਹਾਰ ਬੈਠਦੇ ਹਨ। ਜੋ ਮਨੁੱਖ ਗਰੀਬਾਂ ਉੱਤੇ ਹੁਕਮ ਕਰਕੇ ਪਦਾਰਥ ਖਾਂਦੇ ਹਨ, ਭਾਵ ਮੌਜਾਂ ਮਾਣਦੇ ਹਨ ਅਤੇ ਆਪਣੇ ਮਹੱਲਾਂ ਨੂੰ ਤੱਕ ਕੇ ਆਪਣੀ ਮੌਤ ਨੂੰ ਭੁਲਾ ਦਿੰਦੇ ਹਨ, ਉਹਨਾਂ ਜਵਾਨੀ ਦੇ ਠੱਗਿਆਂ ਨੂੰ ਭਾਵ ਜਵਾਨੀ ਦੇ ਨਸ਼ੇ ਵਿੱਚ ਮਸਤ ਹੋਏ ਮਨੁੱਖਾਂ ਨੂੰ ਗਫਲਤ ਵਿੱਚ ਹੀ ਬੁਢੇਪਾ ਆ ਦਬਾਉਂਦਾ ਹੈ। ਕਬੀਰ ਰਾਮ ਨਾ ਚੇਤਿਓ ਜਰਾ ਪਹੁੰਚਿਓ ਆਏ, ਲਾਗੀ ਮੰਦਰ ਦਵਾਰ ਤੇ ਅਬ ਕਿਆ ਕਾਢਿਆ ਜਾਏ। ਪੰਨਾ 1371। ਅਰਥ, ਹੇ ਕਬੀਰ, ਜੇ ਜਾ ਕੇ ਸੰਗ ਤੇ ਵਿਛੁਰਾ ਤਾਹੂ ਕੇ ਸੰਗ ਲਾਗ ਦਾ ਉਦਮ ਕਰਨਾ ਹੈ ਤਾਂ ਵੇਲੇ ਸਿਰ ਹੀ ਹੋ ਸਕਦਾ ਹੈ। ਸਧਾਰਨ ਤੌਰ ਤੇ ਬੁਢੇਪੇ ਤੋਂ ਪਹਿਲਾਂ ਪਹਿਲਾਂ ਹੀ ਇਹ ਉਦਮ ਕਰਨਾ ਚਾਹੀਦਾ ਹੈ, ਪਰ ਜੇ ਜਵਾਨੀ ਵਿੱਚ ਪਰਮਾਤਮਾ ਦਾ ਭਜਨ ਨਾ ਕੀਤਾ, ਉਤੋਂ ਬੁਢੇਪਾ ਆ ਪੁੱਜਿਆ, ਇਸ ਉਮਰ ਤੱਕ ਮਾਇਆ ਵਿੱਚ ਫਸੇ ਰਹੇ ਬੇਅੰਤ ਮੰਦੇ ਸੰਸਕਾਰ ਅੰਦਰ ਇਕੱਤਰ ਹੁੰਦੇ ਗਏ, ਇਹ ਕਿਵੇਂ ਹੁਣ ਸਿਮਰਨ ਵੱਲ ਪਰਤਣ ਦੇਣਗੇ? ਜੇ ਕਿਸੇ ਘਰ ਨੂੰ ਬੂਹੇ ਵੱਲੋਂ ਹੀ ਅੱਗ ਲੱਗ ਜਾਵੇ ਤਾਂ ਉਸ ਵੇਲੇ ਘਰ ਵਿੱਚੋਂ ਬਹੁਤ ਕੁਝ ਸੜਨੋਂ ਬਚਾਇਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਜੇ ਜਵਾਨੀ ਵਿਕਾਰਾਂ ਵਿੱਚ ਗਲ ਜਾਏ ਤਾਂ ਬੁਢੇਪੇ ਵਿੱਚ ਉਮਰ ਦੇ ਗਿਣਤੀ ਦੇ ਦਿਨ ਹੋਣ ਕਰਕੇ ਜੀਵਨ ਬਹੁਤ ਸਵਾਰਿਆ ਨਹੀਂ ਜਾ ਸਕਦਾ। ਨੈਣੀ ਦ੍ਰਿਸ਼ਟ ਨਹੀਂ ਤਨ ਹੀਣਾ, ਜਰ ਜੀਤਿਆ ਸਿਰ ਕਾਲੋ, ਰੂਪ ਰੰਗ ਰਹਸ ਨਹੀਂ ਸਾਚਾ, ਕਿਉ ਛੋਡੇ ਜਮ ਜਾਲੋ। ਪੰਨਾ 1125। ਅਰਥ, ਹੇ ਪ੍ਰਾਣੀ, ਤੇਰੀਆਂ ਅੱਖਾਂ ਵਿੱਚ ਵੇਖਣ ਦੀ ਪੂਰੀ ਤਾਕਤ ਨਹੀਂ ਰਹੀ, ਤੇਰਾ ਸਰੀਰ ਲਿੱਸਾ ਹੋ ਗਿਆ ਹੈ, ਬੁਢੇਪੇ ਨੇ ਤੈਨੂੰ ਜਿੱਤ ਲਿਆ ਹੈ, ਬੁਢੇਪੇ ਨੇ ਜ਼ੋਰ ਪਾ ਦਿੱਤਾ ਹੈ, ਤੇਰੇ ਸਿਰ ਉੱਤੇ ਹੁਣ ਮੌਤ ਕੂਕ ਰਹੀ ਹੈ। ਨਾ ਤੇਰਾ ਰੱਬੀ ਰੂਪ ਬਣਿਆ, ਨਾ ਤੈਨੂੰ ਰੱਬੀ ਰੰਗ ਚੜ੍ਹਿਆ, ਨਾ ਹੀ ਤੇਰੇ ਅੰਦਰ ਰੱਬੀ ਖੇੜਾ ਆਇਆ। ਦੱਸ ਜਮ ਦਾ ਜਾਲ ਤੈਨੂੰ ਕਿਵੇਂ ਛੱਡੇਗਾ? ਜੋਬਨ ਗਿਆ ਬਤੀਤ ਜਰ ਮਲ ਬੈਠੀਆ, ਕਰ ਕੰਪੇ ਸਿਰ ਡੋਲ ਨੈਣ ਨ ਡੀਠਿਆ। ਨਹਿ ਨੈਣ ਦੀਸੇ ਬਿਨ ਭਜਨ ਈਸੇ, ਛੋੜ ਮਾਇਆ ਚਾਲਿਆ। ਕਹਿਆ ਨਾ ਮਾਨੇ ਸਿਰ ਖਾਕ ਛਾਨੈ, ਜਿਨ ਸੰਗ ਮਨ ਤਨ ਜਾਲਿਆ। ਸ੍ਰੀ ਰੰਗ ਅਪਾਰ ਪੂਰਨ ਨਹਿ ਨਿਮਖ ਮਨ ਮੈਂ ਉਠਿਆ, ਬਨਵੰਤ ਨਾਨਕ ਕੋਟ ਕਾਗਰ ਬਿਨਸ ਬਾਰ ਨ ਝੂਠਿਆ। ਪੰਨਾ 705। ਅਰਥ, ਹੇ ਭਾਈ, ਆਖਰ ਜਵਾਨੀ ਬੀਤ ਜਾਂਦੀ ਹੈ, ਉਸ ਦੀ ਥਾਂ ਬੁਢੇਪਾ ਮੱਲ ਕੇ ਬਹਿ ਜਾਂਦਾ ਹੈ। ਹੱਥ ਕੰਬਣ ਲੱਗ ਪੈਂਦੇ ਹਨ, ਸਿਰ ਝੋਲਾ ਖਾਣ ਲੱਗ ਪੈਂਦਾ ਹੈ, ਅੱਖਾਂ ਨਾਲ ਕੁਝ ਦਿਖਦਾ ਨਹੀਂ ਤੇ ਅੱਖੀਂ ਕੁਝ ਦਿਸਦਾ ਨਹੀਂ। ਜਿਸ ਮਾਇਆ ਦੀ ਖਾਤਰ ਪਰਮਾਤਮਾ ਦੇ ਭਜਨ ਤੋਂ ਵਾਂਝਾ ਰਿਹਾ, ਆਖਰ ਉਸ ਮਾਇਆ ਨੂੰ ਛੱਡ ਕੇ ਤੁਰ ਪੈਂਦਾ ਹੈ। ਜਿਨ੍ਹਾਂ ਪੁੱਤਰ ਆਦਿਕ ਸੰਬੰਧੀਆਂ ਦੇ ਨਾਲ ਆਪਣਾ ਮਨ, ਆਪਣਾ ਸਰੀਰ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਰਿਹਾ, ਬੁਢੇਪੇ ਵੇਲੇ ਉਹ ਵੀ ਆਖਾ ਨਹੀਂ ਮੰਨਦੇ, ਸਿਰ ਉੱਤੇ ਸੁਆਹ ਹੀ ਪਾਉਂਦੇ ਹਨ, ਗੱਲੇ ਗੱਲੇ ਟਕੇ ਟਕੇ ਵਰਗਾ ਕੋਰਾ ਜਵਾਬ ਦਿੰਦੇ ਹਨ। ਮਾਇਆ ਦੇ ਮੋਹ ਵਿੱਚ ਫਸੇ ਰਹਿਣ ਦੇ ਕਾਰਨ ਬੇਅੰਤ ਸਰਬ ਵਿਆਪਕ ਪ੍ਰਮਾਤਮਾ ਦੇ ਪ੍ਰੇਮ ਦੀਆਂ ਗੱਲਾਂ ਇੱਕ ਛਿਨ ਵਾਸਤੇ ਵੀ ਮਨ ਵਿੱਚ ਨਾ ਵਸੀਆਂ। ਨਾਨਕ ਬੇਨਤੀ ਕਰਦਾ ਹੈ, ਇਹ ਨਾਸ਼ਵੰਤ ਸਰੀਰ ਨਾਸ਼ ਹੁੰਦਿਆਂ ਚਿਰ ਨਹੀਂ ਲੱਗਦਾ, ਜਿਵੇਂ ਕਰੋੜਾਂ ਮਣ ਕਾਗਜ਼ ਪਲ ਵਿੱਚ ਸੜ ਕੇ ਸੁਆਹ ਹੋ ਜਾਂਦੇ ਹਨ। ਕਾਜੀ ਸੋ ਜੋ ਕਾਇਆ ਵਿਚਾਰੈ, ਕਾਇਆ ਕੀ ਅਗਨ ਬ੍ਰਹਮ ਪਰਜਾਰੈ। ਸੁਪਨੇ ਬਿੰਦ ਨ ਦੇਈ ਚਰਨਾ, ਤਿਸ ਕਾਜੀ ਕੋ ਜਰਾ ਨਾ ਮਰਨਾ। ਪੰਨਾ 1160। ਅਰਥ, ਅਸਲ ਕਾਜੀ ਉਹ ਹੈ ਜੋ ਆਪਣੇ ਸਰੀਰ ਨੂੰ ਖੋਜੇ, ਸਰੀਰ ਵਿੱਚ ਪ੍ਰਭੂ ਦੀ ਜੋਤ ਨੂੰ ਰੌਸ਼ਨ ਕਰੇ, ਸੁਪਨੇ ਵਿੱਚ ਵੀ ਕਾਮ ਦੀ ਵਾਸ਼ਨਾ ਮਨ ਵਿੱਚ ਨਾ ਆਉਣ ਦੇਵੇ। ਅਜਿਹੇ ਕਾਜੀ ਨੂੰ ਬੁਢੇਪੇ ਤੇ ਮੌਤ ਦਾ ਡਰ ਨਹੀਂ ਰਹਿ ਜਾਂਦਾ। ਬੁੱਢਾ ਹੋਆ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ ਸੋ ਵਰਿਆਂ ਜੀਵਣਾ ਭੀ ਤਨ ਹੋਸੀ ਖੇਹ। ਪੰਨਾ 1380। ਊਜਲ ਮੋਤੀ ਸੋਹਣੇ ਰਤਨਾਂ ਨਾਲ ਜੁੜਨ, ਤਿੰਨ ਜਰ ਵੈਰੀ ਨਾਨਕਾ ਜੇ ਬੁੱਢੇ ਥੀ ਮਰਨ। ਪੰਨਾ 788। ਅਰਥ, ਜੋ ਸਰੀਰ ਸੋਹਣੇ ਚਿੱਟੇ ਦੰਦਾਂ ਨਾਲ ਤੇ ਸੋਹਣੇ ਨੈਣਾਂ ਨਾਲ ਸ਼ੋਭ ਰਹੇ ਹਨ, ਹੇ ਨਾਨਕ, ਬੁਢੇਪਾ ਇਹਨਾਂ ਦਾ ਵੈਰੀ ਹੈ, ਕਿਉਂਕਿ ਬੁੱਢੇ ਹੋ ਕੇ ਇਹ ਨਾਸ਼ ਹੋ ਜਾਂਦੇ ਹਨ। ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਬਿਰੁੱਧੂ ਨੈਨੋ ਨੀਰ ਢਰੇ, ਚਰਨ ਰਹੇ ਕਰ ਕੰਪਨ ਲਾਗੇ, ਸਾਕਤ ਰਾਮ ਨਾ ਹਰੇ। ਸੁਰਤ ਗਈ ਕਾਲੀ ਹੂੰ ਧੌਲੇ, ਕਿਸੇ ਨਾ ਭਾਵੇ ਰਖਿਓ ਘਰੇ। ਬਿਸਰਤ ਨਾਮ ਐਸੇ ਦੋਖ ਲਾਗੇ, ਜਮ ਮਾਰ ਸਮਾਰੇ ਨਰਕ ਖਰੇ। ਪੰਨਾ 1014। ਗੁਰਮੁਖ ਬੁੱਢੇ ਕਦੇ ਨਾਹੀ, ਜਨਾ ਅੰਤਰ ਸੁਰਤ ਗਿਆਨ। ਸਦਾ ਸਦਾ ਹਰ ਗੁਣ ਰਵੇ, ਅੰਤਰ ਸਹਿਜ ਧਿਆਨ। ਉਹ ਸਦਾ ਆਨੰਦ ਬਿਬੇਕ ਰਹੇ, ਦੁਖ ਸੁਖ ਏਕ ਸਮਾਨ। ਤਿਨਾ ਨਦਰੀ ਇੱਕੋ ਆਇਆ, ਸਭ ਆਤਮ ਰਾਮ ਪਛਾਨ। ਪੰਨਾ 1418। ਅਰਥ: ਗੁਰੂ ਦੇ ਸਨਮੁਖ ਰਹਿਣ ਵਾਲੇ ਜਿਨ੍ਹਾਂ ਮਨੁੱਖਾਂ ਦੇ ਅੰਦਰ ਪ੍ਰਭੂ ਚਰਨਾਂ ਦੀ ਲਗਨ ਅਤੇ ਆਤਮਿਕ ਜੀਵਨ ਦੀ ਸੂਝ ਟਿਕੀ ਰਹਿੰਦੀ ਹੈ, ਉਸ ਮਨੁੱਖ ਆਤਮਿਕ ਜੀਵਨ ਵਿੱਚ ਕਦੇ ਬੁੱਢੇ ਕਮਜ਼ੋਰ ਨਹੀਂ ਹੁੰਦੇ। ਉਹ ਸਦਾ ਹੀ ਪਰਮਾਤਮਾ ਦੇ ਗੁਣ ਯਾਦ ਕਰਦੇ ਰਹਿੰਦੇ ਹਨ। ਉਹਨਾਂ ਦੇ ਅੰਦਰ ਆਤਮਿਕ ਅਡੋਲਤਾ ਦੀ ਸਮਾਧੀ ਬਣੀ ਰਹਿੰਦੀ ਹੈ। ਉਹ ਮਨੁੱਖ ਚੰਗੇ ਮੰਦੇ ਕੰਮ ਦੀ ਪਰਖ ਦੇ ਆਨੰਦ ਵਿੱਚ ਸਦਾ ਮਗਨ ਰਹਿੰਦੇ ਹਨ। ਹਰੇਕ ਦੁੱਖ ਅਤੇ ਸੁੱਖ ਵਿੱਚ ਉਹ ਸਦਾ ਅਡੋਲ ਚਿੱਤ ਰਹਿੰਦੇ ਹਨ। ਉਹਨਾਂ ਨੂੰ ਹਰ ਥਾਂ ਸਰਬ ਵਿਆਪਕ ਪਰਮਾਤਮਾ ਹੀ ਵਸਦਾ ਦਿਸਦਾ ਹੈ। ਭਾਗ 19ਵਾਂ, ਇਸ ਦੇਹੀ ਕੋ ਸਿਮਰੈ ਦੇਵ। ਮਨੁੱਖਾ ਸਰੀਰ ਵਿੱਚ ਆ ਕੇ ਹੀ ਮਨੁੱਖ ਰਾਜਾ ਮਹਾਰਾਜਾ ਬਣਿਆ। ਇਸ ਦੇਹੀ ਵਿੱਚ ਆ ਕੇ ਮਨੁੱਖ ਨੇ ਆਪਣੇ ਆਪ ਨੂੰ ਭਗਵਾਨ ਅਖਵਾਇਆ। ਇਸ ਮਨੁੱਖਾ ਸਰੀਰ ਵਿੱਚ ਆਏ ਮਨੁੱਖ ਨੇ ਕਿਹਾ ਕਿ ਉਹੀ ਰੱਬ ਦਾ ਬੇਟਾ ਹੈ। ਰੱਬ ਕੇਵਲ ਉਸ ਦੀ ਹੀ ਗੱਲ ਨਹੀਂ ਮੋੜਦਾ। ਮਨੁੱਖ ਹੀ ਗਰੀਬਾਂ ਲਈ ਯਤੀਮਖਾਨੇ ਬਣਾਉਂਦਾ ਹੈ ਅਤੇ ਪਸ਼ੂ ਪੰਛੀਆਂ ਲਈ ਕਈ ਤਰ੍ਹਾਂ ਦੀਆਂ ਸਹੂਲਤਾਂ ਪੈਦਾ ਕਰਦਾ ਹੈ। ਹਿਟਲਰ ਮਨੁੱਖ ਹੀ ਸੀ ਜਿਸ ਨੇ ਭਿਆਨਕ ਯੁੱਧ ਦੀ ਅੱਗ ਵਿੱਚ ਸਾਰੇ ਸੰਸਾਰ ਨੂੰ ਫਸਾ ਕੇ ਦੁਖਦਾਈ ਤਬਾਹੀਆਂ ਮਚਾਈਆਂ ਸਨ। ਸਤਿਗੁਰਾਂ ਦਾ ਇਹ ਫਰਮਾਨ ਬੜਾ ਅਰਥ ਭਰਪੂਰ ਹੈ। ਕਾਇਆ ਅੰਦਰ ਬ੍ਰਹਮਾ ਵਿਸ਼ਨ ਮਹੇਸ਼ਾ। ਪੈਦਾ ਕਰਨ ਦੀ, ਪਾਲਣ ਕਰਨ ਦੀ ਅਥਵਾ ਤਬਾਹੀਆਂ ਮਚਾਉਣ ਵਾਲੇ ਹਾਈਡਰੋਜਨ ਬੰਬ ਤੇ ਜ਼ਹਿਰੀਲੀਆਂ ਗੈਸਾਂ ਆਦਿ ਬਣਾਉਣ ਦੀ ਤਿੰਨੇ ਤਰ੍ਹਾਂ ਦੀ ਯੋਗਤਾ ਮਨੁੱਖਾ ਸਰੀਰ ਵਿੱਚ ਮੌਜੂਦ ਹੈ। ਮਨੁੱਖ ਜੇ ਗੁਰੂ ਦੀ ਸਿੱਖਿਆ ਅਨੁਸਾਰ ਜੀਵਨ ਬਣਾ ਲਏ ਤਾਂ ਫਿਰ ਇਸ ਵਿੱਚ ਤਾਂ ਇਹ ਸਮਰੱਥਾ ਵੀ ਹੈ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਜਿਉ ਜਲ ਤਰੰਗ ਉਠੇ ਬਹੁ ਭਾਂਤੀ, ਫਿਰ ਸਲਲੇ ਸਲਲ ਸਮਾਇਂਦਾ। ਪੰਨਾ 1076। ਇਸੇ ਤਰ੍ਹਾਂ ਸਰੀਰ ਵਿੱਚ ਆ ਕੇ ਮਨੁੱਖ ਗੁਰੂ ਦੇ ਉਪਦੇਸ਼ ਤੇ ਤੁਰ ਕੇ ਮਨੁੱਖ ਤੋਂ ਦੇਵਤਾ ਬਣ ਸਕਦਾ ਹੈ। ਨਰ ਤੇ ਸੁਰ ਹੋਏ ਜਾਤ ਨਿਮਖ ਮੈਂ, ਸਤਿਗੁਰ ਬੁੱਧ ਸਿਖਲਾਈ। ਪੰਨਾ 873। ਤਥਾ ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਬਾਰ। ਪੰਨਾ 462। ਅਤੇ ਗੁਰ ਸੇਵਾ ਤੇ ਹਰ ਪਾਈਏ, ਜਾ ਕੋ ਨਦਰ ਕਰੇ, ਮਾਨਸ ਤੇ ਦੇਵਤੇ ਭਏ, ਸਾਚੀ ਭਗਤ ਜਿਸ ਦੇ। ਪੰਨਾ 850।
ਇਸ ਤੋਂ ਸਪਸ਼ਟ ਹੈ ਕਿ ਦੇਵਤਾ ਬਣਾ ਦੇਣ ਵਾਲੇ ਸਤਿਗੁਰਾਂ ਦੀ ਸੰਗਤ ਕੇਵਲ ਮਨੁੱਖ ਨੂੰ ਹੀ ਮਿਲ ਸਕਦੀ ਹੈ ਅਤੇ ਦੇਵਤਾ ਬਣਨ ਲਈ ਮਨੁੱਖਾ ਦੇਹ ਜ਼ਰੂਰੀ ਹੈ। ਇਸੇ ਆਸ਼ੇ ਨੂੰ ਹੋਰ ਅਸਰਦਾਰ ਢੰਗ ਨਾਲ ਸਮਝਾਉਣ ਲਈ ਹੀ ਫਰਮਾਨ ਹੋਇਆ ਹੈ ਕਿ ਮਨੁੱਖਾ ਦੇਹੀ ਦੀ ਪ੍ਰਾਪਤੀ ਲਈ ਦੇਵਤੇ ਵੀ ਰੱਬ ਦੀ ਹਜ਼ੂਰੀ ਵਿੱਚ ਜੋਦੜੀਆਂ ਕਰਦੇ ਹਨ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਏਹੀ ਲਾਹੋ। ਰਹਾਉ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੇਰੇ ਮਨ ਸਾਰੰਗ ਪਾਣੀ। ਅਬ ਨਾ ਭਜਸ ਭਜਸ ਕਬ ਭਾਈ, ਆਵੇ ਅੰਤ ਨਾ ਭਜਿਆ ਜਾਏ। ਜੋ ਕਿਛ ਕਰੇ ਸੋਈ ਅਬਸਾਰ, ਫੇਰ ਪਛਤਾਓ ਨਾ ਪਾਵੋ ਪਾਰ। ਸੋ ਸੇਵਕ ਜੋ ਲਾਇਆ ਸੇਵ, ਤਿਨ ਹੀ ਪਾਏ ਨਿਰੰਜਨ ਦੇਵ। ਗੁਰ ਮਿਲ ਤਾਕੇ ਖੁੱਲੇ ਕਪਾਟ, ਬਹੁਰ ਨ ਆਵੇ ਜੋਨੀ ਬਾਟ। ਇਹੀ ਤੇਰਾ ਅਵਸਰ ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕਹਿ ਹਾਰ, ਬਹੁ ਬਿਧ ਕਹਿਓ ਪੁਕਾਰ ਪੁਕਾਰ। ਪੰਨਾ 1159। ਅਰਥ, ਹੇ ਭਾਈ, ਜੇ ਤੂੰ ਗੁਰੂ ਦੀ ਸੇਵਾ ਰਾਹੀਂ ਬੰਦਗੀ ਦੀ ਕਮਾਈ ਕਰੇ ਤਾਂ ਹੀ ਇਹ ਮਨੁੱਖਾ ਸਰੀਰ ਮਿਲਿਆ ਸਮਝ। ਇਸ ਸਰੀਰ ਦੀ ਖਾਤਰ ਦੇਵਤੇ ਵੀ ਤਾਂਘਦੇ ਹਨ। ਤੈਨੂੰ ਸਰੀਰ ਮਿਲਿਆ ਹੈ, ਇਸ ਦੀ ਰਾਹੀਂ ਨਾਮ ਸਿਮਰ, ਹਰੀ ਦਾ ਭਜਨ ਕਰ। ਗੋਬਿੰਦ ਨੂੰ ਸਿਮਰੋ, ਇਹ ਗੱਲ ਭੁਲਾ ਨਾ ਦੇਣੀ। ਇਹ ਸਿਮਰਨ ਹੀ ਮਨੁੱਖਾ ਜਨਮ ਦੀ ਖੱਟੀ ਕਮਾਈ ਹੈ। ਰਹਾਉ। ਜਦ ਤੱਕ ਬੁਢੇਪਾ ਰੋਗ ਨਹੀਂ ਆਇਆ, ਜਦ ਤੱਕ ਤੇਰੇ ਸਰੀਰ ਨੂੰ ਮੌਤ ਨੇ ਨਹੀਂ ਆ ਫੜਿਆ, ਤਦ ਤੱਕ ਤੇਰੀ ਜ਼ੁਬਾਨ ਨਹੀਂ ਥਿੜਕਣ ਲੱਗ ਪੈਂਦੀ। ਉਸ ਤੋਂ ਪਹਿਲਾਂ ਹੀ ਹੇ ਮੇਰੇ ਮਨ ਪਰਮਾਤਮਾ ਦਾ ਭਜਨ ਕਰ ਲੈ, ਨੇਕੀ ਦੀ ਵਾਸਨਾ ਖਿਲਾਰ ਲੈ। ਹੇ ਭਾਈ, ਜੇ ਤੂੰ ਇਸ ਵੇਲੇ ਭਜਨ ਨਹੀਂ ਕਰਦਾ ਤਾਂ ਫੇਰ ਕਦੋਂ ਕਰੇਗਾ? ਜਦੋਂ ਮੌਤ ਸਿਰ ਤੇ ਆ ਪੜੀ, ਉਸ ਵੇਲੇ ਤਾਂ ਭਜਨ ਨਹੀਂ ਹੋ ਸਕੇਗਾ। ਜੋ ਕੁਝ ਭਜਨ ਸਿਮਰਨ ਤੂੰ ਕਰਨਾ ਚਾਹੁੰਦਾ ਹੁਣੀ ਕਰ ਲੈ। ਜੇ ਸਮਾਂ ਲੰਘ ਗਿਆ ਤਾਂ ਮੁੜ ਅਫਸੋਸ ਦੇ ਸਿਵਾ ਕੀ ਕਰ ਸਕੇਗਾ? ਫਿਰ ਪਛਤਾਵਾ ਕਰਨ ਤੋਂ ਪਾਰ ਉਤਾਰਾ ਨਹੀਂ ਹੋਣਾ। ਮਨੁੱਖਾ ਸਰੀਰ ਮਿਲਣ ਦਾ ਅਰਥ ਇਹ ਹੈ ਕਿ ਇਸ ਦੇਹੀ ਵਿੱਚ ਪਰਮਾਤਮਾ ਦੀ ਮਿਹਰ ਦੇ ਪਾਤਰ ਬਣ ਸਕੀਦਾ ਹੈ ਅਤੇ ਫਿਰ ਜਿਸ ਮਨੁੱਖ ਨੂੰ ਪ੍ਰਭੂ ਆਪਣਾ ਸੇਵਕ ਬਣਾ ਲੈਂਦਾ ਹੈ, ਉਸ ਨੂੰ ਗੁਰੂ ਮਿਲ ਪੈਂਦਾ ਹੈ ਅਤੇ ਸਤਿਗੁਰੂ ਨੂੰ ਮਿਲ ਕੇ ਉਸ ਦੇ ਮਨ ਦੇ ਕਵਾੜ ਖੁੱਲ੍ਹਦੇ ਹਨ। ਫਿਰ ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਕਬੀਰ ਸਾਹਿਬ, ਹੇ ਭਾਈ, ਮੈਂ ਤੈਨੂੰ ਕਈ ਤਰੀਕਿਆਂ ਨਾਲ ਕੂਕ ਕੂਕ ਕੇ ਦੱਸ ਰਿਹਾ ਹਾਂ। ਤੇਰੀ ਮਰਜ਼ੀ ਹੈ, ਇਹ ਮਨੁੱਖਾ ਜਨਮ ਦੀ ਬਾਜੀ ਜਿੱਤ ਕੇ ਜਾ ਅਤੇ ਚਾਹੇ ਹਾਰ ਕੇ ਜਾ। ਤੂੰ ਆਪਣੇ ਹਿਰਦੇ ਵਿੱਚ ਵਿਚਾਰ ਕੇ ਵੇਖ ਲੈ, ਪ੍ਰਭੂ ਨੂੰ ਮਿਲਣ ਦਾ ਇਹ ਮਨੁੱਖਾ ਜਨਮ ਹੀ ਮੌਕਾ ਹੈ। ਦੇਵਤਿਆਂ ਵਾਲਾ ਸਰੀਰ ਨਿਸਫਲ ਹੈ। ਇਹੀ ਵਾਰੀ ਹੈ, ਇਥੋਂ ਸਮਾਂ ਖੁੰਝ ਕੇ ਹੋਰ ਅਜਿਹਾ ਸਮਾਂ ਨਹੀਂ ਮਿਲਣਾ।
ਇਹ ਸਰੀਰ ਕਰਮ ਕੀ ਧਰਤੀ, ਗੁਰਮੁਖ ਮਥ ਮਥ ਤਤ ਕਢਈਆ, ਲਾਲ ਜਵੇਹਰ ਨਾਮ ਪ੍ਰਗਾਸਿਆ, ਭਾਂਡੇ ਭਾਉ ਪਵੇ ਤਿਤ ਅਈਆ। ਪੰਨਾ 834। ਨੋਟ: ਤੀਜੇ ਕਾਂਡ ਦੇ ਦੂਜੇ ਲੇਖ ਦੇ ਅੰਤਲੇ ਪੈਰੇ ਵਿੱਚ 84 ਲੱਖ ਜੂਨਾਂ ਵਿੱਚੋਂ ਕੇਵਲ ਮਨੁੱਖ ਵੱਲ ਸਿਰਜਣਹਾਰ ਦੇ ਉਚੇਚੇ ਧਿਆਨ ਦੀ ਗੱਲ ਇਹਨਾਂ ਸ਼ਬਦਾਂ ਵਿੱਚ ਲਿਖੀ ਹੋਈ ਹੈ। ਇਉਂ ਅਨੁਭਵ ਹੁੰਦਾ ਹੈ ਜਿਵੇਂ ਜੀਵਾਂ ਦੇ ਇਸ ਅਪਾਰ ਪਸਾਰੇ ਵਿੱਚੋਂ ਸਿਰਜਣਹਾਰ ਨੂੰ ਕੇਵਲ ਅਤੇ ਕੇਵਲ ਮਨੁੱਖ ਦਾ ਹੀ ਬਹੁਤਾ ਖਿਆਲ ਰਹਿੰਦਾ ਹੈ। ਸਤਿਗੁਰੂ ਨਾਨਕ ਸਾਹਿਬ ਜੀ ਸਮੇਤ ਸੰਸਾਰ ਵਿੱਚ ਜਿੰਨੇ ਵੀ ਧਾਰਮਿਕ ਅਥਵਾ ਸਮਾਜ ਸੁਧਾਰਕ ਰਹਿਬਰ ਹੋਏ ਹਨ, ਸਾਰੇ ਦੇ ਸਾਰੇ ਕੇਵਲ ਮਨੁੱਖ ਨੂੰ ਹੀ ਨੇਕੀ ਦਾ ਰਸਤਾ ਸਿਖਾਉਣ ਆਉਂਦੇ ਰਹੇ ਸਿੱਧ ਹੋ ਰਹੇ ਹਨ। ਜੂਨਾਂ ਦੇ ਬੇਅੰਤ ਪਸਾਰੇ ਵਿੱਚੋਂ ਸੰਸਾਰ ਦੇ ਸਾਰੇ ਧਾਰਮਿਕ ਅਸਥਾਨ ਵੀ ਕੇਵਲ ਮਨੁੱਖ ਲਈ ਹੀ ਬਣੇ ਹਨ। ਇਸ ਕਾਂਡ ਵਿੱਚ ਅਸਾਂ ਇਹ ਸਮਝਣਾ ਹੈ ਕਿ ਜੀਵਾਂ ਦੀ ਸਿਰਜਣਾ ਦੇ ਆਰੰਭ ਤੋਂ ਹੀ ਸਿਰਜਣਹਾਰ ਨੂੰ ਕੇਵਲ ਮਨੁੱਖ ਨੂੰ ਹੀ ਸਿੱਧੇ ਰਸਤੇ ਵਿੱਚ ਪਾਈ ਰੱਖਣ ਦਾ ਉਚੇਚਾ ਧਿਆਨ ਕਿਸ ਕਾਰਨ ਬਣਿਆ ਹੋਇਆ ਹੈ। ਉੱਤਰ: ਅਜੇ ਤਾਂ ਪਰਮਾਤਮਾ ਵੱਲੋਂ ਮਹਾਤਮਾ ਬੁੱਧ ਵਰਗੇ ਮਹਾਂਪੁਰਖਾਂ ਸਮੇਤ ਕਈ ਵੱਡੇ ਸੁਧਾਰਕ, ਪੈਗੰਬਰ ਮੂਸਾ, ਇਬਰਾਹਿਮ ਅਤੇ ਗੁਰੂ ਨਾਨਕ ਸਾਹਿਬ ਜੀ ਵੀ ਆਪਣੇ 10 ਸਰੂਪਾਂ ਨਾਲ ਮਨੁੱਖ ਦੀ ਆਤਮਿਕ ਦਸ਼ਾ ਸੁਧਾਰਨ ਲਈ ਆਏ। ਫਿਰ ਵੀ ਇਹ ਮਨੁੱਖ ਸੰਸਾਰ ਵਿੱਚ ਚੋਰੀ, ਠੱਗੀ, ਬਲਾਤਕਾਰ, ਵਿਸ਼ਵਾਸਘਾਤ, ਆਪਸ ਵਿੱਚ ਵੈਰ, ਸੀਨਾਜ਼ੋਰੀ, ਵਿਸ਼ਵ ਜੰਗ ਛੇੜ ਕੇ ਸਮੂਹਕ ਤਬਾਹੀਆਂ ਮਚਾਉਣ ਤੋਂ ਨਾ ਰੁਕਿਆ। ਪਰ ਦੂਜੀਆਂ ਸਾਰੀਆਂ ਜੂਨਾਂ ਦੇ ਜੀਵ ਬਿਨਾਂ ਕੋਈ ਗੁਰੂ ਧਾਰਨ ਕੀਤਿਆਂ ਸਿਰਜਣਹਾਰ ਵੱਲੋਂ ਮਿਲੇ ਸਰੀਰ, ਸੁਭਾਅ ਅਤੇ ਮਿਲ ਰਹੀ ਚੰਗੀ ਮੰਦੀ ਖੁਰਾਕ ਵਿੱਚ ਸੰਤੁਸ਼ਟ ਹਨ। ਸੰਸਾਰ ਵਿਚਲੀਆਂ ਬੇਅੰਤ ਜੂਨਾਂ ਵਿੱਚੋਂ ਸਾਰੇ ਸੰਸਾਰ ਦੀ ਤਬਾਹੀ ਕਰਨ ਯੋਗ ਬੰਬ ਵੀ ਸਿਵਾਏ ਮਨੁੱਖ ਦੇ ਕਿਸੇ ਨੇ ਨਹੀਂ ਬਣਾਏ। ਜੇ ਕਿਤੇ ਇਸ ਮਨੁੱਖ ਦੀ ਮੱਤ ਨੂੰ ਟਿਕਾਣੇ ਸਿਰ ਰੱਖਣ ਲਈ ਸਿਰਜਣਹਾਰ ਵੱਲੋਂ ਵੱਡੇ ਤੋਂ ਵੱਡੇ ਮਹਾਂਪੁਰਖ ਨਾ ਭੇਜਦਾ ਰਿਹਾ ਹੁੰਦਾ, ਤਾਂ ਚੰਚਲ ਮਨ ਵਾਲਾ ਇਹ ਮਨੁੱਖ ਹੁਣ ਤੀਕ ਹਾਈਡਰੋਜਨ ਬੰਬ ਚਲਾ ਕੇ ਕਦੇ ਦਾ ਮੁੱਕ ਮੁਕਾ ਗਿਆ ਹੁੰਦਾ। ਦੂਜਾ ਪੱਖ, ਜੇ ਸਿਰਜਣਹਾਰ ਨੇ ਮਨੁੱਖ ਨੂੰ ਸਾਰੀਆਂ ਜੂਨਾਂ ਵਿੱਚੋਂ ਅਨੋਖੀਆਂ ਸ਼ਕਤੀਆਂ ਵਾਲਾ ਸਰੀਰ ਨਾ ਦਿੱਤਾ ਹੁੰਦਾ, ਤਾਂ ਸੰਸਾਰ ਵਿੱਚ ਅਲੋਕਾਰ ਸੁਖਦਾਇਕ ਜੰਤਰ, ਹਸਪਤਾਲ, ਯਤੀਮਖਾਨੇ, ਦੁਖਿਆਰਿਆਂ ਦੀ ਸਹਾਇਤਾ ਕਰਨ ਵਾਲੀਆਂ ਸੰਸਥਾਵਾਂ ਆਦਿ ਬਣ ਕੇ ਧਰਤੀ ਸਾਖਸ਼ਾਤ ਸਵਰਗੀ ਸੁੱਖਾਂ ਦੇ ਝਲਕਾਰੇ ਦਰਸਾਉਣ ਵਾਲੀ ਕਿਵੇਂ ਬਣਦੀ? ਸੋ ਸਾਰੇ ਕਿੰਤੂ ਪਰੰਤੂ ਛੱਡ ਕੇ ਸਦਾ ਸ਼ੁਕਰਗੁਜ਼ਾਰ ਰਹਿਣਾ ਲੋੜੀਏ ਅਤੇ ਯਾਦ ਰੱਖੀਏ ਕਿ ਕਰਤਾਰ ਜੋ ਕੁਝ ਅਤੇ ਜਿਵੇਂ ਇਸ ਸੰਸਾਰ ਖੇਡ ਨੂੰ ਚਲਾ ਰਿਹਾ ਹੈ, ਜੀਵਾਂ ਲਈ ਉਹੀ ਭਲਾ ਹੈ। ਕਿਤਾਬ bipran ki reet ton Sach da Marg ਭਾਗ 7ਵਾਂ, ਲੇਖਕ ਸਰਦਾਰ gurbaksh singh kala afghana, ਚੌਥੇ ਕਾਂਡ ਦਾ 18ਵਾਂ ਅਤੇ 19ਵਾਂ ਭਾਗ। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।